ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਅੱਜ ਆਪਾਂ ਗੱਲ ਕਰਨੀ ਆ ਕਿ ਕੱਲ੍ਹ ਪਰਸੋਂ ਦੀ ਨਾ ਇੱਕ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਇੱਕ ਬੰਦਾ ਆਪਣੀ ਘਰਵਾਲੀ ਨੂੰ ਉਹਦੇ ਆਸ਼ਕ ਨਾਲ ਤੋਰ ਰਿਹਾ। ਕਹਿੰਦਾ ਵੀ ਭਰਾਵਾ ਇਹਨੂੰ ਲੈ ਜਾ, ਤੇ ਆਪਣੀ ਘਰਵਾਲੀ ਨੂੰ ਕਹਿ ਰਿਹਾ ਕਿ ਜੇ ਤੂੰ ਇਹਦੇ ਨਾਲ ਖੁਸ਼ ਆ ਤੇ ਤੂੰ ਚਲੀ ਜਾ, ਮੈਨੂੰ ਕੋਈ ਚੱਕਰ ਵਾਲੀ ਗੱਲ ਨਹੀਂ। ਫਿਰ ਉਸ ਬੰਦੇ ਨੇ ਆਪਣੀ ਘਰਵਾਲੀ ਨੂੰ ਉਸ ਮੁੰਡੇ ਦੇ ਨਾਲ ਤੋਰਤਾ, ਉਹਦੇ ਆਸ਼ਕ ਦੇ ਨਾਲ, ਵੀ ਭਰਾਵਾ ਜਾ ਲੈ ਜਾ ਇਹਨੂੰ। ਤੇ ਉਹ ਵੀਡੀਓ ਫਿਰ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਤੇ ਜਦੋਂ ਉਸ ਸਾਰੇ ਮਸਲੇ ਦਾ ਪਤਾ ਕੀਤਾ ਤੇ ਸੱਚਾਈ ਸਾਹਮਣੇ ਇਹ ਆਈ ਆ ਕਿ ਉਹ ਪਿੰਡ ਮਲੋਟ ਦੇ ਨੇੜੇ ਪੈਂਦਾ। ਜਿਹੜੇ ਬੰਦੇ ਦੀ ਉਹ ਘਰਵਾਲੀ ਸੀਗੀ, ਉਹ ਬੰਦੇ ਨੇ ਕਿਸੇ ਟਾਈਮ ਉਹਦੇ ਨਾਲ ਲਵ ਮੈਰਿਜ ਕਰਾਈ ਸੀਗੀ। ਲਵ ਮੈਰਿਜ ਵੀ ਘਰਦਿਆਂ ਦੀ ਇਜਾਜ਼ਤ ਤੋਂ ਬਾਹਰ ਜਾ ਕੇ ਕਰਵਾਈ ਵਿਚਾਰੇ ਨੇ। ਤੇ ਉਹ ਬੰਦਾ ਬਹੁਤ ਸਾਰੇ ਚੈਨਲਾਂ ਤੇ ਵੀ ਦੱਸ ਰਿਹਾ ਕਿ ਮੈਨੂੰ ਆਪਦੀ ਘਰਵਾਲੀ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ ਤੇ ਅੰਨ੍ਹਾ ਵਿਸ਼ਵਾਸ ਸੀਗਾ ਘਰਵਾਲੀ ਤੇ। ਕਹਿੰਦਾ ਜਦੋਂ ਵੀ ਮੰਨ ਲਓ ਕੋਈ ਛੋਟੀ ਮੋਟੀ ਘਰ 'ਚ ਲੜਾਈ ਹੁੰਦੀ ਤੇ ਸਾਰੇ ਮੈਨੂੰ ਹੀ ਗਲਤ ਕਹਿੰਦੇ ਹੁੰਦੇ ਸੀ, ਮੇਰੀ ਘਰਵਾਲੀ 'ਚ ਕਹਿੰਦਾ ਕੋਈ ਵੀ ਗਲਤੀ ਨਹੀਂ ਸੀ ਕੱਢਦਾ ਹੁੰਦਾ। ਕਹਿੰਦਾ ਮੈਂ ਵੀ ਉਸ ਗੱਲ ਨੂੰ ਛੱਡ ਦਿੰਦਾ ਸੀ ਵੀ ਚੱਲ ਕੋਈ ਗੱਲ ਨਹੀਂ, ਘਰ 'ਚ ਨਿੱਕੀਆਂ ਮੋਟੀਆਂ ਲੜਾਈਆਂ ਕਲੇਸ਼ ਹੁੰਦੇ ਰਹਿੰਦੇ ਆ। ਹੁਣ ਇਹ ਮਸਲਾ ਕੀ ਹੋਇਆ ਤੁਹਾਨੂੰ ਉਹ ਦੱਸਦੇ ਆ ਵੀ ਇਹ ਘਰਵਾਲੀ ਫੜੀ ਕਿਵੇਂ ਜਾਂਦੀ ਆ। ਹੁਣ ਉਹ ਵਿਚਾਰਾ ਕੰਮ ਧੰਦੇ ਚਲਾ ਜਾਂਦਾ ਹੁੰਦਾ ਸੀਗਾ ਤੇ ਘਰ ਵਾਲੀ ਪਿੱਛੋਂ ਆਪਦੇ ਆਸ਼ਕ ਦੇ ਨਾਲ ਚੈਟ ਚੂਟ ਕਰਦੀ ਹੁੰਦੀ ਸੀ ਇੰਸਟਾਗ੍ਰਾਮ ਦੇ ਉੱਪਰ। ਹੋਇਆ ਕੀ ਵੀ ਜਿਹੜੀ ਇੰਸਟਾਗ੍ਰਾਮ ਦੀ ਆਈਡੀ ਘਰ ਵਾਲੀ ਦੇ ਮੋਬਾਈਲ 'ਚ ਚੱਲਦੀ ਸੀਗੀ, ਉਹੋ ਹੀ ਘਰ ਵਾਲੇ ਦੇ ਫੋਨ 'ਚ ਚੱਲਦੀ ਸੀਗੀ। ਘਰ ਵਾਲਾ ਹੁਣ ਵਿਚਾਰਾ ਕੰਮ ਤੇ ਬੈਠਾ, ਆਸ਼ਕ ਮੈਸੇਜ ਕਰ ਰਿਹਾ ਤੇ ਉਸ ਬਾਈ ਨੇ ਉਹ ਮੈਸੇਜ ਦੇਖ ਲਏ ਤੇ ਸਕਰੀਨਸ਼ਾਟ ਲੈ ਲਏ। ਸਕਰੀਨਸ਼ਾਟ ਲੈ ਕੇ ਉਸ ਬੰਦੇ ਨੇ ਆਪਦੇ ਫੋਨ 'ਚ ਰੱਖ ਲਏ। ਜਦੋਂ ਘਰੇ ਆ ਕੇ ਉਹਨੇ ਘਰ ਵਾਲੀ ਦਾ ਮੋਬਾਈਲ ਚੈੱਕ ਕੀਤਾ ਤੇ ਇਨਬਾਕਸ ਦੇ ਵਿੱਚੋਂ ਉਹ ਮੈਸੇਜ ਡਿਲੀਟ ਹੋਏ ਹੋਏ ਸੀਗੇ। ਕਾਫੀ ਟਾਈਮ ਤੋਂ ਉਹਦੇ ਹੱਥ 'ਚ ਸਾਰੇ ਮੈਸੇਜ ਰਿਕਾਰਡਿੰਗਾਂ ਲੱਗ ਰਹੀਆਂ ਸੀਗੀਆਂ। ਚਲੋ ਜੀ, ਫਿਰ ਜਦੋਂ ਘਰ ਵਾਲੀ ਦੇ ਮੋਬਾਈਲ 'ਚ ਉਹਨੇ ਦੇਖਿਆ ਵੀ ਡਿਲੀਟ ਹੋਏ ਆ, ਘਰ ਵਾਲੀ ਨੂੰ ਪੁੱਛਿਆ ਤੇ ਫਿਰ ਉਹ ਪੈਰਾਂ ਤੇ ਪਾਣੀ ਨਹੀਂ ਸੀ ਪੈਣ ਦਿੰਦੀ। ਉਹ ਕਹਿੰਦੀ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਜੇ ਨਹੀਂ ਹੈਗਾ ਉਹ ਨਹੀਂ ਹੈਗਾ। ਫਿਰ ਕਹਿੰਦਾ ਘਰ ਵਾਲੀ ਮੰਨ ਵੀ ਜਾਂਦੀ ਆ ਵੀ ਹਾਂ ਮੈਂ ਗੱਲਬਾਤ ਮਾੜੀ ਮੋਟੀ ਕਰਦੀ ਆ, ਪਰ ਸਾਡੇ 'ਚ ਰਿਲੇਸ਼ਨ ਨਹੀਂ ਬਣੇ, ਸਾਡੇ 'ਚ ਕੁਛ ਨਹੀਂ ਇਹੋ ਜਿਹਾ ਹੋਇਆ। ਫਿਰ ਉਸ ਵਿਚਾਰੇ ਨੇ ਬੰਦੇ ਨੇ ਕੀ ਕੀਤਾ, ਉਹਨੇ ਪੰਚਾਇਤ ਕੀਤੀ। ਪੰਚਾਇਤ ਕਰਕੇ ਉਸ ਆਸ਼ਕ ਨੂੰ ਵੀ ਸੱਦਿਆ, ਹੋਰ ਵੀ ਆਪਦੇ ਕੋਈ ਨੇੜਲੇ ਰਿਸ਼ਤੇਦਾਰ ਸੱਦੇ ਤੇ ਪੰਚਾਇਤ ਵਿੱਚ ਜਦੋਂ ਬਹਾਇਆ ਤੇ ਉਸ ਮੁੰਡੇ ਨੇ, ਯਾਨੀ ਕਿ ਘਰ ਵਾਲੀ ਦੇ ਆਸ਼ਕ ਨੇ ਸਾਰਾ ਕੁਝ ਦੱਸਤਾ ਵੀ ਹਾਂ ਭਾਈ ਸਾਡਾ ਇੰਨੇ ਟਾਈਮ ਤੋਂ ਸਾਰਾ ਕੁਝ ਆਪਸ ਦੇ ਵਿੱਚ ਚੱਲ ਰਿਹਾ। ਹੁਣ ਇਹ ਗੱਲ ਸੁਣ ਕੇ ਹੈਰਾਨ ਹੋ ਜਾਓਗੇ ਕਿ ਉਹ ਆਸ਼ਕ ਕੌਣ ਸੀਗਾ। ਜਿਹੜਾ ਉਹ ਆਸ਼ਕ ਸੀਗਾ ਉਹ ਵੀ ਚਾਚੇ ਤਾਇਆਂ ਦੇ ਮੁੰਡਿਆਂ ਦੇ ਵਿੱਚੋਂ ਸੀਗਾ। ਉਹ ਬਾਈ ਇਹ ਗੱਲ ਦੱਸ ਰਿਹਾ ਕਿ ਇਹ ਮੁੰਡਾ ਸਾਡੇ ਘਰ 'ਚ ਹੀ ਖੇਡ ਖੂਡ ਕੇ ਜਵਾਨ ਹੋਇਆ ਤੇ ਵੇਖੋ ਇਹਨੇ ਕਿੱਡਾ ਘਟੀਆ ਕੰਮ ਕੀਤਾ, ਆਪਦੀ ਹੀ ਭਰਜਾਈ ਤੇ ਅੱਖ ਰੱਖ ਲਈ। ਹੁਣ ਉਸ ਬਾਈ ਦੇ ਦੋ ਜਵਾਕ ਨੇ, ਇੱਕ 5 ਸਾਲ ਦੀ ਕੁੜੀ ਆ ਵਿਚਾਰੇ ਦੀ ਤੇ 2 ਸਾਲਾਂ ਦਾ ਮੁੰਡਾ। ਜਦੋਂ ਹੁਣ ਬਾਈ ਸਾਰਾ ਕੁਝ ਸਾਹਮਣੇ ਆ ਜੇ ਤਾਂ ਫਿਰ ਬਰਦਾਸ਼ਤ ਕਰਨਾ ਬਹੁਤ ਔਖਾ। ਪਰ ਫਿਰ ਵੀ ਉਸ ਬੰਦੇ ਨੇ ਸਿਆਣਪ ਤੋਂ ਕੰਮ ਲਿਆ। ਉਹ ਸੋਚਦਾ ਵੀ ਜਦੋਂ ਦਿਲ ਹੀ ਨਹੀਂ ਮਿਲਦਾ ਹਨਾ, ਵੀ ਜਦੋਂ ਇਹ ਮੇਰੀ ਪਿੱਠ ਪਿੱਛੇ ਖੇਹ ਖਾਂਦੀ ਆ ਕਿਉਂ ਨਾ ਮੈਂ ਇਹਨੂੰ ਉਹਦੇ ਨਾਲ ਹੀ ਤੋਰ ਦਿਆਂ ਜਿਹਦੇ ਨਾਲ ਇਹ ਖੁਸ਼ ਆ। ਚਲੋ ਜੀ, ਉਸ ਬਾਈ ਨੇ ਆਪਣੀ ਘਰ ਵਾਲੀ ਨੂੰ ਬੜੇ ਸਤਿਕਾਰ ਦੇ ਨਾਲ ਉਹਦੇ ਆਸ਼ਕ ਨਾਲ ਤੋਰਤਾ ਤੇ ਆਸ਼ਕ ਵੀ ਇਹ ਹੱਥ ਕਰਦਾ ਵੀਡੀਓ ਦੇ ਵਿੱਚ ਤੇ ਘਰ ਵਾਲੀ ਉਹਦੇ ਨਾਲ ਚਲੀ ਜਾਂਦੀ ਹੈ। ਤੇ ਜਦੋਂ ਉਸ ਬਾਈ ਦੀ ਮੈਂ ਵੀਡੀਓ ਦੇਖੀ ਤੇ ਸਹੁੰ ਲੱਗੇ ਇੱਕ ਵਾਰੀ ਇੰਨਾ ਕੁ ਦੁੱਖ ਹੋਇਆ ਯਾਰ ਵੀ ਇਸ ਬੰਦੇ ਦੇ ਦਿਲ ਤੇ ਕੀ ਬੀਤ ਰਹੀ ਹੋਊਗੀ। ਬੇਸ਼ੱਕ ਉਹ ਬੰਦਾ ਵੱਧ ਘੱਟ ਨਹੀਂ ਬੋਲਿਆ, ਕੋਈ ਗਾਲ ਮੰਦਾ ਨਹੀਂ ਕੀਤਾ, ਕੋਈ ਜੁੱਤੀ ਪਰੇਡ ਨਹੀਂ ਕੀਤੀ, ਪਰ ਬਾਈ ਉਹਦੇ ਕੋਈ ਦਿਲ 'ਚ ਨਹੀਂ ਵੜ ਕੇ ਵੇਖ ਰਿਹਾ ਕਿ ਉਹਦੇ ਦਿਲ 'ਚ ਕੀ ਬੀਤ ਰਹੀ ਹੈ। ਠੀਕ ਆ, ਨਿੱਕੇ ਨਿੱਕੇ ਜਵਾਕਾਂ ਦੀ ਮਾਂ ਘਰੋਂ ਚਲੀ ਗਈ, ਇੱਕ ਹਿਸਾਬ ਦੀ ਉਹ ਮਾਂ ਜਿਉਂਦੀ ਮਰ ਗਈ। ਹੁਣ ਉਹ ਜਵਾਕਾਂ ਦਾ ਪਾਲਣ ਪੋਸ਼ਣ ਇੱਕ ਪਿਓ ਨੇ ਕਿਵੇਂ ਕਰਨਾ, ਉਹ ਸਿਰਫ ਉਹਨਾਂ ਨੂੰ ਪਤਾ ਜਿਨ੍ਹਾਂ ਦੇ ਘਰ ਦੇ ਵਿਚਾਰਿਆਂ ਦੇ ਹਾਲਾਤ ਬਣੇ ਆ। ਤੇ ਦੂਜੇ ਪਾਸੇ ਉਹਦਾ ਆਸ਼ਕ ਜਿਹੜਾ ਕਿ ਤਾਏ ਚਾਚੇ ਦਾ ਮੁੰਡਾ ਸੀਗਾ, ਉਹਨੂੰ ਯਾਰ ਜਮਾਂ ਵੀ ਸ਼ਰਮ ਨਹੀਂ ਹੈਗੀ ਕਿ ਮੈਂ ਆਪਦੇ ਘਰਾਂ ਦੇ ਵਿੱਚ ਕੀ ਕੁਝ ਕਰਦਾ ਫਿਰਦਾ। ਉਹ ਹਜੇ ਨਿਆਣ ਮੱਤ ਦਾ ਮੁੰਡਾ, ਠੀਕ ਆ, ਸਵਾਦ ਸਵਾਦ ਦੇ ਵਿੱਚ ਘਰ ਪੱਟਤਾ, ਜਵਾਕਾਂ ਦੀ ਮਾਂ ਜਵਾਕਾਂ ਤੋਂ ਖੋਹ ਲਈ, ਇੱਕ ਕਬੀਲਦਾਰ ਬੰਦੇ ਦਾ ਘਰ ਉਜਾੜ ਕੇ ਧਰਤਾ। ਹੁਣ ਬੇਸ਼ੱਕ ਉਹ ਮੁੰਡਾ ਲੈ ਤਾਂ ਗਿਆ, ਪਰ ਗਾਂਹ ਜ਼ਿੰਦਗੀ ਦੇ ਵਿੱਚ ਉਹਨੇ ਵੀ ਬਹੁਤ ਔਖਾ ਹੋਣਾ, ਇਹ ਗੱਲ ਤੁਸੀਂ ਨੋਟ ਕਰਿਓ। ਤੇ ਮੈਂ ਬਹੁਤ ਸਾਰੀਆਂ ਵੀਡੀਓ ਵਿੱਚ ਰੋਂਦਾ ਪਿੱਟਦਾ ਹੁੰਨਾ ਕਿ ਵਿਆਹ ਤੋਂ ਬਾਅਦ ਇਹ ਚੀਜ਼ਾਂ ਬਹੁਤ ਮਾੜੀਆਂ ਹੁੰਦੀਆਂ ਨੇ, ਕਿਉਂਕਿ ਇੱਕ ਗਲਤੀ ਬੰਦੇ ਨੂੰ ਬਹੁਤ ਦੂਰ ਲੈ ਜਾਂਦੀ ਹੈ ਤੇ ਉਹਦਾ ਖਮਿਆਜਾ ਭੁਗਤਣਾ ਪੈਂਦਾ ਬਈ ਛੋਟੇ ਛੋਟੇ ਜਵਾਕਾਂ ਨੂੰ, ਜਿਨ੍ਹਾਂ ਦਾ ਕੋਈ ਵੀ ਕਸੂਰ ਨਹੀਂ ਹੁੰਦਾ ਵਿਚਾਰਿਆਂ ਦਾ। ਹੁਣ ਜੋ ਉਸ ਬਾਈ ਨੇ ਕੀਤਾ ਆਪਦੀ ਘਰਵਾਲੀ ਨਾਲ, ਮੇਰੇ ਹਿਸਾਬ ਨਾਲ ਬਿਲਕੁਲ ਸਹੀ ਕੀਤਾ, ਕਿਉਂਕਿ ਵੀ ਜਦੋਂ ਸਾਰੀ ਗੱਲ ਸਾਹਮਣੇ ਆ ਗਈ ਤਾਂ ਅੱਖੀਂ ਵੇਖ ਕੇ ਵੀ ਜ਼ਹਿਰ ਨਹੀਂ ਖਾਧਾ ਜਾਂਦਾ। ਫਿਰ ਵੀ ਉਹਨੇ ਆਪਦੇ ਦਿਲ ਨੂੰ, ਦਿਮਾਗ ਨੂੰ ਬੜੇ ਕੰਟਰੋਲ 'ਚ ਰੱਖਿਆ ਤੇ ਉਹਨੇ ਆਸ਼ਕ ਨੂੰ ਕਿਹਾ ਵੀ ਭਰਾਵਾ, ਤੂੰ ਇਹਨੂੰ ਲੈ ਜਾ, ਤੂੰ ਖੁਸ਼ ਰਹਿ, ਕੋਈ ਗੱਲ ਨਹੀਂ, ਮੇਰਾ ਘਰ ਉੱਜੜ ਗਿਆ, ਕੋਈ ਗੱਲ ਨਹੀਂ, ਮੈਂ ਗੁਜ਼ਾਰਾ ਕਰ ਲੂੰਗਾ। ਪਰ ਜੋ ਉਹਦੇ ਦਿਲ ਤੇ ਬੀਤ ਰਹੀ ਆ, ਸਹੁੰ ਲੱਗੇ ਉਹ ਗੱਲ ਸੋਚ ਕੇ ਇੱਕ ਵਾਰੀ ਬੰਦੇ ਦੀ ਰੂਹ ਕੰਬ ਜਾਂਦੀ ਆ ਕਿ ਜਦੋਂ ਬੰਦੇ ਦਾ ਘਰ ਉੱਜੜਦਾ ਉਦੋਂ ਬੰਦੇ ਤੇ ਕੀ ਬੀਤਦੀ ਆ। ਕਿਉਂਕਿ ਜਿਹੜੀ ਬੰਦੇ ਦੀ ਘਰ ਵਾਲੀ ਹੁੰਦੀ ਆ, ਉਹ ਘਰ ਦੀ ਰੀੜ੍ਹ ਦੀ ਹੱਡੀ ਹੁੰਦੀ ਆ। ਤੇ ਤੁਹਾਨੂੰ ਪਤਾ ਜਦੋਂ ਰੀੜ੍ਹ ਦੀ ਹੱਡੀ ਟੁੱਟ ਜੇ ਨਾ ਬਾਈ, ਤੇ ਸਰੀਰ ਵੀ ਅਪਾਹਜ ਹੋ ਜਾਂਦਾ ਤੇ ਬੰਦਾ ਮੁੜ ਕੇ ਸਾਰੀ ਉਮਰ ਉੱਠ ਕੇ ਤੁਰਨ ਜੋਗਾ ਨਹੀਂ ਰਹਿੰਦਾ। ਤੇ ਸਭ ਤੋਂ ਵੱਡੀ ਤੇ ਸ਼ਰਮ ਵਾਲੀ ਗੱਲ ਇਹ ਸੀ ਵੀ ਜਿਹੜਾ ਆਸ਼ਕ ਸੀਗਾ ਉਹ ਤਾਏ ਚਾਚੇ ਦਾ ਮੁੰਡਾ ਸੀਗਾ ਯਾਰ। ਐਡੀ ਜ਼ਿਆਦੀ ਰਿਸ਼ਤਿਆਂ ਦੇ ਵਿੱਚ ਗਿਰਾਵਟ ਆ ਗਈ ਵੀ ਗੱਲਾਂ ਹੀ ਛੱਡ ਦਿਓ, ਬੰਦਾ ਕਿਹਦੇ ਤੇ ਯਕੀਨ ਕਰੂਗਾ ਦੱਸੋ ਯਾਰ। ਹੁਣ ਉਹ ਬਾਈ ਦੱਸ ਰਿਹਾ ਵੀਡੀਓ ਦੇ ਵਿੱਚ ਵੀ ਯਾਰ ਇਹ ਸਾਡੇ ਘਰਾਂ 'ਚ ਖੇਡਿਆ ਮੁੰਡਾ ਹਨਾ, ਵੀ ਸਾਡਾ ਇਹ ਭਰਾ ਤਾਏ ਚਾਚੇ ਦਾ ਪੁੱਤ ਆ ਹਨਾ, ਬੰਦਾ ਕਿਵੇਂ ਆਪਦੇ ਭਰਾਵਾਂ ਨੂੰ, ਤਾਏ ਚਾਚੇ ਦੇ ਪੁੱਤਾਂ ਨੂੰ ਕਹਿ ਸਕਦਾ ਵੀ ਹਾਂ ਸਾਡੇ ਘਰ ਨਾ ਆਓ, ਜਾਂ ਬੰਦਾ ਸ਼ੱਕ ਕਰ ਸਕਦਾ? ਬੰਦਾ ਸੋਚਦਾ ਨਹੀਂ ਹੁੰਦਾ ਇਹੋ ਜਿਹੀਆਂ ਗੱਲਾਂ। ਸਿਆਣਾ ਬੰਦਾ ਸੋਚਦਾ ਨਹੀਂ ਹੁੰਦਾ ਵੀ ਨਹੀਂ ਐਂ ਥੋੜ੍ਹਾ ਹੋ ਸਕਦਾ ਯਾਰ, ਵੀ ਇਸ ਕੁੜੀ ਨੇ ਮੇਰੇ ਨਾਲ ਲਵ ਮੈਰਿਜ ਕਰਾਈ ਹੈ, ਬਾਹਰ ਗਲਤੀ ਨਹੀਂ ਹੋ ਸਕਦੀ। ਪਰ ਜਦੋਂ ਅੱਖਾਂ ਸਾਹਮਣੇ ਬਈ ਇੰਨਾ ਕੁਛ ਆ ਜੇ ਨਾ, ਤਾਂ ਬੰਦੇ ਦਾ ਕਾਲਜਾ ਪਾੜ ਪਾੜ ਕੇ ਜਾਂਦਾ। ਹੁਣ ਉਸ ਬਾਈ ਦੀ ਵੀਡੀਓ ਦੇਖ ਕੇ ਯਾਰ ਉਹਦੇ ਤੇ ਐਡਾ ਕੁ ਤਰਸ ਆਉਂਦਾ ਵਿਚਾਰੇ ਤੇ ਯਾਰ, ਵੀ ਆ ਇੱਕ ਸ਼ਰੀਫ ਬੰਦਾ ਅੱਜ ਉੱਜੜ ਗਿਆ, ਜਵਾਕ ਉਹਦੇ ਵਿਚਾਰੇ ਦੇ ਰੁੱਲ ਜਾਣਗੇ, ਜਿਨ੍ਹਾਂ ਦੀ ਵਿਚਾਰਿਆਂ ਦੀ ਮਾਂ ਖੁੱਸ ਗਈ।
ਤੇ ਮਾਂ ਨੂੰ ਭੋਰਾ ਸ਼ਰਮ ਨਹੀਂ ਆਈ ਵੀ ਮੇਰੇ ਨਿੱਕੇ ਨਿੱਕੇ ਜਵਾਕ ਨੇ, ਮੈਂ ਕਿਹੜੇ ਰਾਹ ਤੇ ਤੁਰੀ ਹੋਈ ਆ। ਉਹ ਕੱਲੀ ਨਹੀਂ ਇਹੋ ਜਿਹੀ, ਸਮਾਜ ਦੇ ਵਿੱਚ ਅੱਜ ਵੀ ਬਹੁਤ ਸਾਰੀਆਂ ਮਾਵਾਂ ਇਹੋ ਜਿਹੀਆਂ ਹੈਗੀਆਂ ਨੇ ਜਿਹੜੀਆਂ ਕਿ ਆਪਦੇ ਬੱਚਿਆਂ ਦੀ ਜ਼ਿੰਦਗੀ ਬਾਰੇ ਬਿਲਕੁਲ ਨਹੀਂ ਸੋਚਦੀਆਂ। ਪਤਾ ਨਹੀਂ ਦੁਨੀਆ ਤੇ ਕਿਹੋ ਜਿਹੀ ਹਵਾ ਚੱਲੀ ਹੋਈ ਆ ਵੀ ਖੇਹ ਖਾਣ ਦੀ ਕੁਝ ਕੁ ਬੁੜੀਆਂ ਨੂੰ ਐਡੀ ਕੁ ਜ਼ਿਆਦੀ ਆਦਤ ਪੈ ਗਈ ਆ ਕਿ ਗੱਲਾਂ ਹੀ ਛੱਡ ਦਿਓ, ਆਪਦਾ ਘਰ ਉਜਾੜਨ ਲੱਗਿਆਂ ਇੱਕ ਮਿੰਟ ਹੀ ਲਾਉਂਦੀਆਂ ਨੇ। ਪਰ ਉਹਦੇ ਖਮਿਆਜੇ ਬੰਦੇ ਨੂੰ ਭੁਗਤਣੇ ਪੈਂਦੇ ਆ, ਉਹਦੇ ਜਵਾਕਾਂ ਨੂੰ ਭੁਗਤਣੇ ਪੈਂਦੇ ਆ। ਤੇ ਜਿਹੜਾ ਅੱਜ ਮੱਥੇ ਤੇ ਕਲੰਕ ਲੱਗਿਆ, ਇਹ ਕਲੰਕ ਬਾਈ ਸਾਰੀ ਉਮਰ ਨਹੀਂ ਲਹਿਣਾ। ਤੇ ਜਿਹੜਾ ਆਸ਼ਕ ਚਾਈਂ ਚਾਈਂ ਉਹਨੂੰ ਘਰੇ ਲੈ ਗਿਆ, ਉਹਨੂੰ ਵੀ ਜਦੋਂ ਸਮਾਜ ਦੇ ਵਿੱਚ ਵਿਚਰਨਾ ਪਿਆ, ਉਹਨੇ ਵੀ ਬਹੁਤ ਔਖਾ ਹੋਣਾ। ਜੋ ਹੋਇਆ ਬਹੁਤ ਮਾੜਾ ਹੋਇਆ ਤੇ ਅਸੀਂ ਵੀਡੀਓ ਪਾ ਕੇ ਲੋਕਾਂ ਨੂੰ ਇਹੀ ਅਵੇਅਰ ਕਰਦੇ ਹੁੰਦੇ ਆ ਕਿ ਇਹੋ ਜਿਹੇ ਕੰਮਾਂ 'ਚ ਕੁਝ ਨਹੀਂ ਪਿਆ। ਠੀਕ ਆ, ਇੱਕ ਉਮਰ ਹੁੰਦੀ ਆ, ਇੱਕ ਉਮਰ ਦੇ ਵਿੱਚ ਸਾਰੇ ਹੀ ਇਹ ਕੁਝ ਕਰਦੇ ਆ, ਦੁੱਧ ਧੋਤਾ ਕੋਈ ਨਹੀਂ ਹੁੰਦਾ। ਪਰ ਜਦੋਂ ਬਾਲ ਬੱਚੇ ਹੋ ਜਾਂਦੇ ਆ, ਉਸ ਤੋਂ ਬਾਅਦ ਇਹੋ ਜਿਹੀਆਂ ਗੱਲਾਂ ਤੋਂ ਪਰਹੇਜ਼ ਕਰਨਾ ਚਾਹੀਦਾ, ਕਿਉਂਕਿ ਇਹੋ ਜਿਹੀਆਂ ਗੱਲਾਂ ਘਰ ਉਜਾੜ ਦਿੰਦੀਆਂ ਨੇ, ਜਵਾਕ ਰੁਲ ਜਾਂਦੇ ਆ, ਖਾਨਦਾਨ ਦੀ ਬਦਨਾਮੀ ਹੋ ਜਾਂਦੀ ਹੈ। ਬਾਕੀ ਉਹ ਵੀਡੀਓ ਦੇਖ ਕੇ ਇੱਕ ਵਾਰੀ ਬਹੁਤ ਦੁੱਖ ਲੱਗਿਆ ਜਦੋਂ ਉਹ ਬਾਈ ਸਾਰੀ ਕਹਾਣੀ ਸੋਸ਼ਲ ਮੀਡੀਆ ਦੱਸ ਰਿਹਾ ਸੀਗਾ ਕਿ ਮੇਰੀ ਘਰਵਾਲੀ ਨੇ ਆਹ ਆਹ ਕੁਝ ਕੀਤਾ। ਤੇ ਉਸ ਤੋਂ ਬਾਅਦ ਦੁੱਖ ਇਹ ਸੁਣ ਕੇ ਲੱਗਿਆ ਵੀ ਯਾਰ ਉਹ ਤਾਏ ਚਾਚਿਆਂ ਦਾ ਪੁੱਤ ਤੇ ਉਹਨੇ ਬੰਦੇ ਦਾ ਘਰ ਉਜਾੜਤਾ ਯਾਰ। ਬਾਕੀ ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਖਾਸ ਕਰਕੇ ਜੇ ਕਿਤੇ ਬਾਹਰ ਮੂੰਹ ਮਾਰਨਾ ਵੀ ਹੁੰਦਾ ਤਾਂ ਬਹੁਤ ਵੱਡੀ ਦੁਨੀਆ, ਉੱਥੇ ਮੂੰਹ ਮਾਰ ਲਿਆ ਕਰੋ, ਆਪਦੇ ਖੂਨ ਦੇ ਰਿਸ਼ਤਿਆਂ 'ਚ ਇਹੋ ਜਿਹਾ ਘਟੀਆ ਕੰਮ ਨਾ ਕਰਿਆ ਕਰੋ, ਕਿਉਂਕਿ ਮੱਥੇ ਤੇ ਲੱਗੇ ਕਲੰਕ ਬਈ ਸਾਰੀ ਉਮਰ ਨਹੀਂ ਲਹਿੰਦੇ, ਬਾਕੀ ਸਾਰੇ ਕੰਮ ਹੋ ਜਾਂਦੇ ਆ। ਬਾਕੀ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਤਾਂ ਮਾਫੀ ਚਾਹੁੰਦੇ ਆ। ਵੀਡੀਓ ਸ਼ੇਅਰ ਜ਼ਰੂਰ ਕਰਿਓ, ਹੋ ਸਕਦਾ ਕਿਸੇ ਹੋਰ ਦੇ ਖਾਨੇ ਗੱਲ ਪੈ ਜੇ।